ਮੇਰੇ ਭਾਜੀ ਐ- ਦਾਤ ਮਾਰਿਆ ਵਾ। ਮੈਂ ਇੱਥੇ ਖੜਾ ਸੀ, ਮੈਂ ਕਿਹਾ ਤੁਸੀਂ ਯਾਰ ਮਹੱਲੇ 'ਚ ਨਾ ਕਰੋ। ਮੇਰਾ ਜੇ ਉਧਰ ਆਉਂਦਾ ਮੈਂ ਠੱਕੇ ਥੱਲੇ ਦਾਤ ਮਾਰ ਦਿੱਤਾ ਯਾਰ ਸਿਰ 'ਚ। ਮੈਂ ਥਾਣੇ ਪੁਲਿਸ ਨੂੰ ਮੈਂ ਸਲਾਹ ਦੇ ਕੇ ਆਉਂਦਾ ਪਿਆ।
ਅੱਛਾ, ਕੌਣ ਕੌਣ ਸੀ? ਕੌਣ ਕੌਣ ਸੀ? ਕੌਣ ਕੌਣ ਸੀ?
ਇਹ ਪਮਾ ਨਾ ਬੈਗ ਵਾਲਾ ਉਹਦੀ ਘਰ ਦੀ ਆ ਤੇ ਨਾਲ ਉਹਦਾ ਪੰਮਾ ਵਾ ਚਾਹ ਵਾਲਾ।
ਹੋਰ ਮੁੰਡੇ ਕੋਈ ਬਾਹਰੋਂ ਬੂਰੋਂ ਆਏ ਆਪਣੇ?
ਬਾਹਰੋਂ ਪੱਚੀ ਤੀਹ ਮੁੰਡੇ ਆਏ ਨਹੀਂ ਭਾਜੀ, ਉਹਨਾਂ ਨੇ ਵੀ ਮਾਰਿਆ ਮੇਰੇ। ਮੇਰੇ ਭਾਜੀ ਐ- ਦਾਤ ਮਾਰਿਆ ਵਾ। ਮੈਂ ਇੱਥੇ ਖੜਾ ਸੀ, ਮੈਂ ਕਿਹਾ ਤੁਸੀਂ ਯਾਰ ਮਹੱਲੇ 'ਚ ਨਾ ਕਰੋ। ਮੇਰਾ ਜੇ ਉਧਰ ਆਉਂਦਾ ਮੈਂ ਠੱਕੇ ਥੱਲੇ ਦਾਤ ਮਾਰ ਦਿੱਤਾ ਯਾਰ ਸਿਰ 'ਚ। ਮੈਂ ਥਾਣੇ ਪੁਲਿਸ ਨੂੰ ਮੈਂ ਸਲਾਹ ਦੇ ਕੇ ਆਉਂਦਾ ਪਿਆ।
ਅੱਛਾ, ਕੌਣ ਕੌਣ ਸੀ? ਕੌਣ ਕੌਣ ਸੀ? ਕੌਣ ਕੌਣ ਸੀ?
ਇਹ ਪਮਾ ਨਾ ਬੈਗ ਵਾਲਾ ਉਹਦੀ ਘਰ ਦੀ ਆ ਤੇ ਨਾਲ ਉਹਦਾ ਪੰਮਾ ਵਾ ਚਾਹ ਵਾਲਾ।
ਹੋਰ ਮੁੰਡੇ ਕੋਈ ਬਾਹਰੋਂ ਬੂਰੋਂ ਆਏ ਆਪਣੇ?
ਬਾਹਰੋਂ ਪੱਚੀ ਤੀਹ ਮੁੰਡੇ ਆਏ ਨਹੀਂ ਭਾਜੀ, ਉਹਨਾਂ ਨੇ ਵੀ ਮਾਰਿਆ ਮੇਰੇ।
ਅੱਛਾ, ਤੇ ਇੱਥੇ ਕੌਣ ਕੌਣ ਸੀ ਉਸ ਟਾਈਮ ਆਪਣੇ?
ਸਾਰਾ ਮਹੱਲਾ ਹੀ ਆ ਭਾਜੀ ਯਾਰ ਖੜਾ।
ਕਿ ਰਾਤ ਸਮਾਂ ਕਰੀਬ ਸੀਗਾ ਸਾਢੇ ਕੁ ਨੌ, ਉਦੋਂ ਇੱਕ ਅਹ, ਮੰਗਾ ਭਲਵਾਨ ਹੈਗਾ ਇੱਥੇ, ਉਹਦੇ ਸੱਟਾਂ ਵੱਜੀਆਂ ਹੈਗੀਆਂ। ਪਵਨ ਕੁਮਾਰ ਹੈਗਾ ਇੱਕ ਤੇ ਇੱਕ ਪੰਮਾ ਸਮੈਲਪੁਰ ਦਾ, ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ। ਬਾਕੀ ਮਾਮਲੇ ਦੀ ਆਪਾਂ ਤਫਤੀਸ਼ ਕਰ ਰਹੇ ਹਾਂ।
ਇਹਦੇ ਵਿੱਚ ਅਰੈਸਟ ਵੀ ਹੋਈ ਕੋਈ?
ਹਾਂਜੀ ਹਾਂਜੀ, ਉਹਨਾਂ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਸੀ।
ਕੋਈ ਹਥਿਆਰ ਵਗੈਰਾ ਬਰਾਮਦ ਕੀਤਾ ਗਿਆ?
ਹਾਂਜੀ ਹਾਂਜੀ, ਇੱਕ ਦਾਤ ਦਾਤ ਮਿਲਿਆ ਸਾਨੂੰ।
ਕੀ ਇਹ ਜਿਹੜੇ ਵਿਅਕਤੀ ਬਾਹਰੋਂ ਆਏ ਸੀਗੇ ਜਾਂ ਪਿੰਡ ਦੇ ਹੀ ਸੀਗੇ?
ਇਹ ਬਾਹਰੋਂ ਆਏ ਆ, ਇੱਕ ਸਮੈਲਪੁਰ ਦਾ ਹੈਗਾ, ਇੱਕ ਸੰਗੋਵਾਲ ਦਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਜਿਹੜੇ ਫੜੇ ਹੈਗੇ ਆ?
ਨਹੀਂ, ਹਾਲੇ ਹਾਲੇ ਕੋਈ ਨਹੀਂ ਹੈ, ਬਾਕੀ ਤਫਤੀਸ਼ ਕਰ ਰਹੇ ਹਾਂ, ਦੱਸ ਦਾਂਗੇ।
ਤੇ ਮਾਮਲਾ ਕੀ ਹੋਇਆ, ਲੜਾਈ ਦਾ ਕਾਰਨ ਕੀ ਹੋਇਆ?
ਲੜਾਈ ਦਾ ਕਾਰਨ ਇਹੀ ਹੈ ਕਿ ਇਹਨਾਂ ਦਾ ਪਹਿਲਾਂ ਜਿਹੜਾ ਐਫ ਆਈ ਆਰ ਦਰਜ ਹੋਈ ਹੈਗੀ ਇੱਕ ਅਹ, ਕਬਜ਼ੇ ਦੀ, ਉਹਨੂੰ ਲੈ ਕੇ ਉਹ ਆਪਦਾ ਸਮਾਨ ਰੱਖਣ ਗਏ ਸੀ ਪਵਨ ਕੁਮਾਰ। ਉੱਥੇ ਮੰਗੇ ਭਲਵਾਨ ਨਾਲ ਇਹਨਾਂ ਦੀ ਕੋਈ ਮਾੜੀ ਮੋਟੀ ਤੂ ਤੂ ਮੈਂ ਮੈਂ ਹੋਈ, ਉਸ ਤੋਂ ਬਾਅਦ ਇਹ ਲੜਾਈ ਵੱਧ ਗਈ।
ਤੇ ਕਬਜ਼ੇ ਦੇ ਵਿੱਚ ਮੰਗੇ ਦਾ ਕੀ ਰੋਲ ਸੀ?
ਮੰਗੇ ਦਾ ਤਾਂ ਹੁਣ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੂਗਾ ਕੀ ਰੋਲ ਸੀ।